ਵੀ ਸਾਨੂੰ ਬਹੁਤ ਇਹਦਾ ਜਾਣੀ ਖਤਰਾ ਗਾ। ਰਾਤ ਮੈਂ ਬਾਹਰ ਪਈ ਸੀਗੀ, ਬਾਹਰ ਵੀ ਮੈਂ ਹੋਰ ਕੱਪੜਾ ਲੈ ਕੇ ਉੱਤੇ ਪੈ ਗਈ ਹੈਗੀ ਆ ਵੀ ਰਾਤ ਸਾਨੂੰ ਵੀ ਥੱਲੇ ਨਾ ਸੀ ਆ ਗਈ ਸਾਡੇ। ਜੇ ਅਸੀਂ ਕਿਸੇ ਮੂਹਰੇ ਹੱਥ ਬੰਨ੍ਹਦੇ, ਸਾਡੀ ਕੋਈ ਗੱਲ ਨਹੀਂ ਸੁਣਦੇ।
ਸਰਕਾਰ ਦਾ ਕੋਈ ਅਧਿਕਾਰੀ ਤੁਹਾਡਾ ਸਾਰ ਲੈਣ ਆਇਆ?
ਸਾਨੂੰ ਕੋਈ ਨਹੀਂ ਕੋਈ ਨਹੀਂ ਆਇਆ ਸਾਨੂੰ।
ਸਾਰੇ ਕਿਉਂ ਹੀ ਜਾਂਦੇ ਆ ਸਾਡੇ ਵੀ
ਇੱਕ ਸਰਕਾਰ ਕਹਿੰਦੀ ਅਸੀਂ ਕਾਜ ਦੇ ਰਹੇ ਹਾਂ ਗਰੀਬ ਲੋਕਾਂ ਨੂੰ।
ਨਾ, ਸਾਨੂੰ ਕੁਝ ਨਹੀਂ ਮਿਲਿਆ ਜੀ, ਕੁਝ ਨਹੀਂ ਮਿਲਿਆ ਸਾਨੂੰ।
ਸਾਨੂੰ ਸਹੂਲਤ ਹੀ ਨਹੀਂ ਕੋਈ ਆ ਰਹੀ ਕਿ ਕਿੰਨੇ ਦਿਨ ਹੋ ਗਏ ਮੀਂਹ
ਕੋਈ ਸਾਡਾ ਮੈਂਬਰ ਨਹੀਂ, ਕੋਈ ਸਰਪੰਚ ਨਹੀਂ, ਕੁਝ ਨਹੀਂ ਕਿਸੇ ਨੂੰ ਦਿੱਤਾ।
ਨਾਲੇ ਐਮਐਲਏ ਸਾਹਿਬ ਤਾਂ ਕਹਿੰਦੇ ਵੀ ਇੱਥੇ ਕੋਈ ਨ- ਨੁਕਸਾਨ ਹੀ ਹੋਇਆ ਆਪਣੇ ਹਲਕੇ ਦੇ ਵਿੱਚ।
ਗੱਲ ਕਰਾਓ ਸਾਡੀ, ਸਾਡੀ ਗੱਲ ਕਰਾਓ।
ਆ ਕੇ ਮੌਕੇ ਦੇਖੋ।
ਹਾਂ, ਸਾਡੀ ਗੱਲ ਤਾਂ ਕਰਾਓ।
ਸਾਡੇ ਘਰਾਂ ਦੇ ਹਾਲਤ ਦੇਖਣ ਆ ਕੇ ਵੀ ਕੀ ਹਾਲਤ ਆ ਘਰਾਂ ਦੀਆਂ।
ਉਹ ਤਾਂ ਵੋਟਾਂ ਪਾ ਕੇ ਵਗ ਗਿਆ, ਲੈ ਗਿਆ, ਸਾਡੇ ਨਾਲ ਗੱਲ ਤਾਂ ਕਰੇ ਆ ਕੇ।
ਹਰੇਕ ਮਾਨਤਾਨ ਕਰਦੇ, ਸਾਡਾ ਘਰਾਂ ਨਹੀਂ ਤਾਂ ਦੇਖੋ ਗਰੀਬਾਂ ਦੀ ਸਾਡੇ
ਅਠਾਈ ਸੌ ਦਾ ਕਾਗਜ਼ ਆਇਆ, ਉਹ ਦੇਖ ਕਿੰਨਾ ਮਹਿੰਗਾ ਲਾਇਆ।
ਅੱਧ ਵਿੱਚ ਅੱਧ ਪੈਸੇ ਦਿੱਤੇ ਤੇ ਦਿੱਤੇ ਵੀ ਨਹੀਂ ਗਏ, ਕਿੱਥੋਂ ਦਿੱਜੇ?
ਤੇ ਕਣਕ ਕਣਕ ਸਾਡੀ ਕੱਟੀ ਜਾਂਦੇ ਆ।
ਕਣਕ ਵੀ ਨਹੀਂ ਮਿਲਦੀ।
ਹੁਣ ਕਿੰਨਾ ਦਿਨ ਹੋ ਗਏ ਮੀਂਹ ਪੈਂਦੇ ਨੂੰ, ਸੌਦੇ ਤੋਂ ਬਿਨਾਂ ਵੀ ਬੈਠੇ ਆ ਅਸੀਂ ਤਾਂ। ਸਾਡੇ ਕੋਲ ਜੂਨ ਥੋੜੇ ਕੇ ਗਰੀਬਾਂ ਦੀ।
ਵੋਟਾਂ ਪਾ ਕੇ ਲੈ ਗਏ ਉਹ ਤਾਂ।
ਸਾਨੂੰ ਕਹਿੰਦੇ ਸਾਨੂੰ ਸਹੂਲਤ ਨਹੀਂ ਕੋਈ ਆ ਰਹੀ ਇੱਧਰ, ਸਾਨੂੰ ਮਿਲ ਨਹੀਂ ਰਹੀ। ਸਾਨੂੰ
ਕੰਨਾਂ ਦੇਖੋ ਸਾਡੀਆਂ ਕੰਨਾਂ ਡਿੱਗਣ ਆ ਗਈਆਂ ਮਗਲੇ ਪਾਸੇ, ਪਿੱਛੇ ਝੋਨਾ ਖੜਾ ਗਾ।
ਹਾਂਜੀ।
ਮੌਕਾ ਦੇਖੋ ਤੁਸੀਂ।
ਜਿਵੇਂ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਪੰਜਾਬੀਆਂ ਬੰਨਿਓ ਹੜ੍ਹ ਪੀੜਤਾਂ ਲਈ ਟਰੱਕ ਟਰਾਲੀਆਂ ਭਰ ਕੇ ਜਾ ਰਹੇ ਨੇ ਹਨਾ, ਪਰ ਉੱਥੇ ਕਿਤੇ ਕਿਤੇ ਜਾ ਕੇ ਆਪਣੇ ਪਿੰਡਾਂ ਦੇ ਨੇੜੇ ਲੋਕ ਵੀ ਇਸ ਤਰ੍ਹਾਂ ਦੇ ਨੇ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਨੇ, ਜਿਨ੍ਹਾਂ ਦੀ ਮਜ਼ਦੂਰੀ ਨਹੀਂ ਚੱਲਦੀ, ਜਿਹੜੇ ਕੰਮਕਾਰ ਤੋਂ ਵਿਹਲੇ ਬੈਠੇ ਨੇ। ਤੁਸੀਂ ਦੇਖਿਆ ਕਿ ਉਹਨਾਂ ਦੇ ਘਰਾਂ ਦੇ ਵੀ ਛੱਤਾਂ ਡਿੱਗੀਆਂ ਨੇ। ਜਿੱਥੇ ਅਸੀਂ ਦੂਸਰਿਆਂ ਲਈ ਜਾਂਦੇ ਹਾਂ ਤਾਂ ਉੱਥੇ ਸਾਨੂੰ ਆਪਣੇ ਨਗਰ, ਆਪਣੇ ਪਿੰਡ, ਆਪਣੇ ਹਲਕੇ ਦੇ ਵਿੱਚ ਵੀ ਸਾਨੂੰ ਝਾਤ ਮਾਰ ਲੈਣੀ ਚਾਹੀਦੀ ਆ ਕਿ ਇੱਥੇ ਵੀ ਲੋੜਵੰਦ ਤੇ ਗਰੀਬ ਲੋਕ ਵੱਸਦੇ ਨੇ। ਜਿਵੇਂ ਅੱਜ ਮਾਤਾ ਨੇ ਦੱਸਿਆ ਕਿ ਇਹਨਾਂ ਦਾ ਘਰ ਚੋਂਦਾ ਗਾ, ਪਰਿਵਾਰ ਖੜੇ ਨੇ ਇੱਥੇ ਜਿਨ੍ਹਾਂ ਨੂੰ ਅੱਜ ਰਾਸ਼ਨ ਦੀ ਜਾਂ ਹੋਰ ਬਹੁਤ ਸਾਰੀਆਂ ਦਿੱਕਤਾਂ ਨੇ ਜਿਹੜੀਆਂ, ਉਹਨਾਂ ਦੀਆਂ ਸੁਣਵਾਈ ਵੀ ਕਰਨੀ ਚਾਹੀਦੀ ਆ।
ਆਹ ਸ਼ੇਰ ਸਿੰਘ ਦਾ ਜੀ ਬਿਲਕੁਲ ਘਰ ਤਹਿਸ ਨਹਿਸ ਹੋ ਗਿਆ। ਦੇਖੋ ਆ ਸ਼ੇਰ ਸਿੰਘ ਆ ਦੇਖੋ ਬੰਦਾ ਰੋ ਰਿਹਾ ਹੈਗਾ।
ਜਿਵੇਂ ਇਹਨਾਂ ਦਾ ਘਰ ਡਿੱਗਿਆਗਾ। ਹਾਂਜੀ।
ਬੰਦਾ ਦੇਖੋ ਜੀ ਰੋ ਰਿਹਾ ਹੈਗਾ ਵੀ ਸਰਕਾਰ, ਐਮਐਲਏ ਸਾਹਿਬ ਕਹਿੰਦੇ ਆ ਵੀ ਇੱਥੇ ਕੋਈ ਨੁਕਸਾਨ ਹੀ ਨਹੀਂ ਹੋਇਆ। ਆਹ ਦੇਖੋ ਸ਼ੇਰ ਸਿੰਘ ਰੋ ਰਿਹਾ ਜੀ ਪੱਖੋਕੇ ਪਿੰਡ ਦੇ ਵਿੱਚ। ਆਹ ਦੇਖੋ ਇਹ ਰਾਤ ਨੂੰ ਮਸਾਂ ਮੈਨੇ ਜਾਨ ਬਚਾਈ ਹੈ।
ਅਭੀ ਜੀ ਸਾਡਾ ਮਾੜਾ ਜਿਹਾ ਕਮਰਾ ਦੇਖੋ ਉੱਧਰ ਆ।
ਸਾਡਾ ਘੱਟੋ ਘੱਟ ਦਸ ਘਰ ਡੇਢ ਦਸ ਘਰ ਇਸ ਵੇ
ਉਹਨੇ ਆ।
ਉਹਦੇ ਨਾਲ ਹੀ ਮੁੰਡਾ ਇੱਕ ਜੋ ਜਮਾ ਥੱਲੇ ਆ ਗਏ।
ਆ ਦੇਖ ਕੇ ਆਇਆ ਜੀ ਅੰਦਰ ਵੜ ਕੇ ਸਾਡੇ ਕੋਲ।
ਚਲੋ।
ਆਹ ਦੋ ਪਿੱਛੇ ਪਿੰਡ ਦੇ ਵਿੱਚ ਥੱਲੇ ਆ ਕੇ ਬੰਦੇ ਮਰ ਗਏ ਜੀ, ਮੀਆਂ ਬੀਬੀ।
ਅਸੀਂ ਅਸੀਂ ਇਹ ਨਹੀਂ ਕਹਿੰਦੇ ਕਿ ਕਿਸੇ ਦੀ ਮਦਦ ਕਰਨਾ ਗਲਤ ਗੱਲ ਹੈ, ਪਰ ਜਿੱਥੇ ਤੁਹਾਡਾ ਆਪਣਾ ਨਗਰ ਹੈ, ਤੁਹਾਡਾ ਆਪਣਾ ਇਲਾਕਾ ਗਾ, ਤੁਹਾਡੇ ਪਿੰਡ ਨੇ, ਤੁਹਾਡਾ ਨਗਰ ਹੈ, ਉੱਥੇ ਵੀ ਉਹਨਾਂ ਦਾ ਬਣਦਾ ਯੋਗਦਾਨ ਜ਼ਰੂਰ ਕਰਨਾ ਚਾਹੀਦਾ, ਉਹਨਾਂ ਦੀ ਵੀ ਸਾਰ ਲੈਣੀ ਚਾਹੀਦੀ ਆ। ਬੇਸ਼ੱਕ ਤੁਸੀਂ ਅੱਜ ਹੋਰਾਂ ਦੇਸ਼ਾਂ ਵੱਲ ਜਾਂ ਹੋਰਾਂ ਪਿੰਡਾਂ ਵੱਲ ਵੀ ਗਏ ਹੋ ਤੁਸੀਂ, ਜਿੱਥੇ ਆਪਾਂ ਨੂੰ ਲੱਗਦਾ ਕਿ ਪਾਣੀ ਜ਼ਿਆਦਾ ਗਿਆ ਹੋਇਆ, ਪਰ ਜੇ ਗੱਲ ਕਰੀਏ ਤਾਂ ਉੱਥੇ ਵੀ ਸਹੀ ਸਲਾਮਤ ਉਹਨਾਂ ਕੋਲੇ ਰਾਸ਼ਨ ਨਹੀਂ ਪਹੁੰਚਦਾ। ਜਿਹੜੇ ਲੋੜਵੰਦ ਪਰਿਵਾਰ ਬੈਠੇ ਨੇ, ਜਿਹੜੇ ਵੱਡੇ ਵੱਡੇ ਪਾਣੀ 'ਚ ਬੈਠੇ ਨੇ, ਜਿਨ੍ਹਾਂ ਦੇ ਘਰਾਂ 'ਚ ਪਾਣੀ ਵੜਿਆ ਹੋਇਆ, ਉਹਨਾਂ ਤੱਕ ਰਾਸ਼ਨ ਨਹੀਂ ਪਹੁੰਚਦਾ, ਰਾਹ ਦੇ ਵਿੱਚ ਹੀ ਖਤਮ ਹੋ ਜਾਂਦਾ। ਇਸੇ ਤਰ੍ਹਾਂ ਪਰਿਵਾਰ ਵੀ ਇੱਥੇ ਅ, ਆਪਣੇ ਨਗਰ ਦੇ ਪਰਿਵਾਰ ਵੀ ਐਸੇ ਖੜੇ ਨੇਗੇ ਜਿਨ੍ਹਾਂ ਨੂੰ ਲੋੜ ਹੈ। ਜਿਵੇਂ ਇਹਨਾਂ ਨੇ ਦੱਸਿਆ ਕਿ ਅ, ਕਾਗਜ਼ ਆਏ ਨੇ ਪਰ ਇਹਨਾਂ ਤੱਕ ਨਹੀਂ ਪਹੁੰਚੇ। ਪਹੁੰਚੇ ਸੀਗੇ ਤੁਹਾਡੇ ਕੋਲੇ ਜੀ?
ਨਾ ਜੀ, ਕੋਈ ਨਹੀਂ ਪਹੁੰਚਿਆ, ਕਿਸੇ ਨੂੰ ਗਰੀਬ ਨੂੰ ਦਿੱਤਾ ਨਹੀਂਗਾ।
ਹਾਂਜੀ, ਕਿਸੇ ਨੂੰ ਨਹੀਂ ਮਿਲਿਆ ਜੀ?
ਨਾ, ਕਿਸੇ ਗਰੀਬ ਨੂੰ ਕਹਿ ਕੇ ਦਿਖਾਉਣ। ਹਾਂ, ਆਪਦੇ ਜ਼ਿਮੀਂਦਾਰਾਂ ਨੂੰ ਦਿੱਤੇ ਉਹਨੇ।
ਅੱਛਾ, ਲੈ ਪੂਰੀਆਂ ਗਈਆਂ।
ਹਾਂ ਹਾਂ, ਅਸੀਂ ਕਹਾਂਗੇ।
ਸਾਡੇ ਕਿੰਨੇ ਉਹ ਆ ਜੀ ਮੈਂਬਰ ਬਣੇ ਆ ਸਾਡੇ ਬਾੜਾਂ ਦੇ।
ਠੀਕ ਹੈ।
ਸਾਡੇ ਮੈਂਬਰਾਂ ਨੂੰ ਦੇਣ, ਉਹ ਸਾਨੂੰ ਆਪੇ ਬੰਨਣਗੇ।
ਆਹ ਦੇਖੋ, ਇਹ ਪਿੰਡ ਪੱਖੋ ਦੇ ਇਹ ਲੋੜਵੰਦ ਪਰਿਵਾਰ ਨੇ, ਜਿਨ੍ਹਾਂ ਦੇ ਘਰਾਂ ਦਾ ਬੁਰਾ ਹਾਲ ਹੈ, ਛੱਤਾਂ ਚੋਂਦੀਆਂ ਨੇ, ਜਿਨ੍ਹਾਂ ਨੇ ਆਪਣੀ ਰਾਤ ਬਹਿ ਕੇ ਕੱਟੀ, ਆਪਣੇ ਬੱਚਿਆਂ ਨੂੰ ਬੜੇ ਫਿਕਰ ਦੇ ਵਿੱਚ ਰਾਤਾਂ ਕੱਟੀਆਂ ਨੇ ਉਹਨਾਂ ਨੇ।
ਪਾਣੀ ਪੈ ਗਿਆ ਪੱਖਾ।
ਪਰ ਇਹਨਾਂ ਨਾਲ ਵੀ ਜੋ ਕੁਝ ਜੋ ਕਹਿੰਦੇ ਆ ਵੀ ਸਰਕਾਰਾਂ ਨੂੰ ਜੋ ਬਣਦਾ ਇਹਨਾਂ ਨੂੰ ਮੁਆਵਜ਼ਾ ਵੀ ਦੇਣਾ ਚਾਹੀਦਾ ਔਰ ਇਹਨਾਂ ਲਈ ਕੁਝ ਨਾ ਕੁਝ ਜ਼ਰੂਰ ਕਰਨਾ ਚਾਹੀਦਾ। ਜਿਵੇਂ ਪਿੰਡ ਪੱਖੋ ਕਹਿੰਦੇ ਇਹ ਤੁਹਾਨੂੰ ਇਹਨਾਂ ਸਾਰਿਆਂ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਨੂੰ ਹੋਰ ਵੀ ਅਸੀਂ ਘਰ ਦਿਖਾਉਂਦੇ ਆ ਜਿਨ੍ਹਾਂ ਦੇ ਘਰਾਂ ਦੀ ਛੱਤਾਂ ਡਿੱਗਣ ਵਾਲੀਆਂ ਨੇ, ਛੱਤਾਂ ਚੋਂਦੀਆਂ ਨੇਗੇ। ਆਹ ਤੁਹਾਨੂੰ ਉਹ ਵੀ ਤਸਵੀਰਾਂ ਦਿਖਾਈਏ ਜੀ। ਹਾਂਜੀ ਮੌੜ ਸਾਹਿਬ, ਕੀ ਕਹਿਣਾ ਚਾਹੋਗੇ ਬਾਰਿਸ਼ ਦੇ ਨਾਲ ਜਿਹੜੇ ਮਤਲਬ ਘਰ ਡਿੱਗ ਰਹੇ ਨੇ ਅੱਜ ਹਨਾ? ਤੁਸੀਂ ਦੌਰਾ ਕੀਤਾ ਅੱਜ, ਦੇਖਿਆ ਕਾਫੀ ਪਰਿਵਾਰਾਂ ਨੂੰ ਜਿਹੜਾ ਅ, ਛੱਤਾਂ ਡਿੱਗੀਆਂ ਨੇ ਹਨਾ ਪਰਿਵਾਰਾਂ ਦੀ, ਕੀ ਕਹੋਗੇ?
ਅੱਜ ਅਸੀਂ ਸਾਡੇ ਵਿਧਾਨ ਸਭਾ ਹਲਕਾ ਮਹਿਲ ਕਲਾਂ ਦੇ ਪਿੰਡ ਪੱਖੋਕੇ ਵਿਖੇ ਖੜੇ ਹਾਂ। ਆਪਾਂ ਇੱਕ ਕੱਲ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਦੀ ਇੱਕ ਵੀਡੀਓ ਦੇਖੀ, ਉਹ ਮੋਬਾਈਲ ਤੇ ਲਾਈਵ ਹੋ ਕੇ ਕਹਿੰਦੇ ਆ ਵੀ ਸਾਡੇ ਮਹਿਲ ਕਲਾਂ ਦੇ ਵਿੱਚ ਵੀ ਕਿਸੇ ਨੂੰ ਕੋਈ ਨੁਕਸਾਨ ਨਹੀਂ ਹੋਇਆ। ਕਹਿੰਦਾ ਪਹਿਲਾਂ ਹੀ ਬਾਰਿਸ਼ ਆਈਆਂ, ਕਿਤੇ ਵੀ ਕੋਈ ਨੁਕਸਾਨ ਨਹੀਂ ਹੋਇਆ। ਮੈਂ ਐਮਐਲਏ ਸਾਹਿਬ ਨੂੰ ਕਹਿਣਾ ਚਾਹੁੰਦਾ, ਐਮਐਲਏ ਸਾਹਿਬ, ਇੱਕ ਆਹ ਗਰੀਬ ਪਰਿਵਾਰ ਖੜੇ ਆ, ਦੇਖੋ ਆਹ ਸਾਰੇ ਗਰੀਬ ਪਰਿਵਾਰ ਖੜੇ, ਉਧਰ ਸਾਡੀਆਂ ਪਿੱਛੇ ਭੈਣਾਂ ਖੜੀਆਂ। ਇਹ ਸ਼ੇਰ ਸਿੰਘ ਆ, ਆਹ ਦੇਖੋ ਇਹਦਾ ਘਰ ਤਹਿਸ ਨਹਿਸ ਹੋ ਗਿਆ। ਇਹ ਪਰਿਵਾਰ ਦੀ ਜਾਨ ਮਸਾਂ ਬਚੀ ਆ। ਇਹ ਪਿੰਡ ਵਾਲੇ ਕਹਿੰਦੇ ਜਦੋਂ ਮਕਾਨ ਡਿੱਗਿਆ ਰਾਤ ਨੂੰ ਇਹਨਾਂ ਦਾ, ਇਹਨਾਂ ਨੂੰ ਮਸਾਂ ਕੱਢਿਆ ਗਿਆ ਵੀ ਇਹਨਾਂ ਨੂੰ ਘ- ਘਰ ਦੇ ਵਿੱਚੋਂ ਮਸਾਂ ਕੱਢਿਆ ਸੱਤ ਹੇਠੋਂ। ਇਹਦਾ ਪਰਿਵਾਰ, ਗਰੀਬ ਪਰਿਵਾਰ ਦਾ ਸਾਰਾ ਘਰ ਤਹਿਸ ਨਹਿਸ ਹੋ ਗਿਆ। ਇਹਨਾਂ ਦੇ ਪਰਿਵਾਰ ਬੱਚੇ ਮਸਾਂ ਬਚੇ ਨੇ। ਤੁਸੀਂ ਕਹਿੰਦੇ ਹੋ ਨੁਕਸਾਨ ਨਹੀਂ ਆਇਆ ਹੋਇਆ। ਐਮਐਲਏ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਹਕੀਕਤ ਦੇ ਵਿੱਚ ਪਿੰਡਾਂ ਦੇ ਵਿੱਚ ਆਓ, ਪਿੰਡਾਂ ਦੇ ਵਿੱਚ ਆ ਕੇ ਆਪਣੇ ਗਰੀਬ ਲੋਕਾਂ ਦੀਆਂ, ਜ਼ਰੂਰਤਮੰਦ ਪਰਿਵਾਰਾਂ ਦੀਆਂ ਸਮੱਸਿਆਵਾਂ ਦੇਖੋ, ਜਿਹਦਾ ਅੱਜ ਗਰੀਬ ਪਰਿਵਾਰ ਦਾ ਘਰ ਡਿੱਗ ਪਿਆ। ਦੱਸੋ, ਤੁਸੀਂ ਕਹਿੰਦੇ ਸੀ ਵੀ ਸਾਡੀ ਸਰਕਾਰ ਦੇ ਵਿੱਚ ਕਿਸੇ ਜ਼ਰ- ਜ਼ਰੂਰਤਮੰਦ ਪਰਿਵਾਰ ਨੂੰ ਹੈਲਪ ਤੋਂ ਬਿਨਾ ਨਹੀਂ ਰਹਿਣ ਦਿੱਤਾ ਵਾ। ਢਾਈ ਢਾਈ ਲੱਖ ਰੁਪਇਆ ਤੁਸੀਂ ਕਹਿੰਦੇ ਹੋ ਅਸੀਂ ਮਕਾਨ ਬਣਾਉਣ ਲਈ ਦਿੱਤਾ। ਆਹ ਦੇਖੋ ਗਰੀਬ ਪਰਿਵਾਰ ਦਾ ਸਾਰਾ ਕੁਝ ਤਹਿਸ ਨਹਿਸ ਹੋ ਗਿਆ। ਇਹਦਾ ਘਰ ਜਿਹੜੇ ਬ- ਅੱਜ ਘਰ ਵੀ ਡਿੱਗ ਗਿਆ, ਇਹਨਾਂ ਨੇ ਸਮਾਨ ਚੱਕ ਕੇ ਕਿਸੇ ਦੇ ਘਰੇ ਰੱਖਿਆ, ਇਹਨਾਂ ਨੂੰ ਬੈਠਣ ਲਈ ਜਗ੍ਹਾ ਨਹੀਂ। ਦੱਸੋ ਵੀ ਇਹਨਾਂ ਦਾ ਤ- ਤੁਸੀਂ ਕਹਿੰਦੇ ਹੋ ਸਾਡੇ ਪਿੰਡਾਂ ਦੇ ਵਿੱਚ ਕੋਈ ਨੁਕਸਾਨ ਨਹੀਂ ਵੀ। ਇਸ ਲਈ ਐਮਐਲਏ ਸਾਹਿਬ ਨੂੰ ਕਹਿਣਾ, ਦੇਖੋ ਪੱਖੋਕੇ ਪਿੰਡ ਦੇ ਸਾਰੀ ਪੰਚਾਇਤ, ਨੌਜਵਾਨ, ਮੇਰੀਆਂ ਮਾਤਾ ਭੈਣਾਂ ਖੜੀਆਂ, ਤੁਸੀਂ ਆ ਕੇ ਦੇਖੋ, ਪਿੰਡਾਂ ਦੇ ਵਿੱਚ ਆਓ, ਪਿੰਡਾਂ ਦੇ ਵਿੱਚ ਆ ਕੇ ਦੇਖੋ ਵੀ ਇੱਥੇ ਆਪਣੇ ਗਰੀਬ ਲੋਕਾਂ ਦਾ, ਜ਼ਰੂਰਤਮੰਦ ਪਰਿਵਾਰਾਂ ਦਾ ਕੀ ਹਾਲ ਆ। ਇਹ ਰਾਸ਼ਨ ਤੋਂ ਬਿਨਾਂ ਬੈਠੇ ਨੇ, ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕਰਨੀ ਚਾਹੀਦੀ ਹੈ। ਮੈਂ ਤਾਂ ਇਹ ਕਹਿੰਦਾ ਸਰਕਾਰ ਨੂੰ ਇਹਨੇ ਤੁਰੰਤ ਮੁਆਵਜ਼ਾ ਦੇਣਾ ਚਾਹੀਦਾ, ਇਹਨਾਂ ਆਪਦੇ ਮਕਾਨ ਬਣਾ ਸਕਣ। ਇਹ ਸਭ ਦੀਆਂ ਸੱਤਾਂ ਚੋਈ ਜਾਂਦੀਆਂ ਹੜ੍ਹਾਂ ਦੇ ਕਾਰਨ, ਕਿਸੇ ਨੂੰ ਕਾਗਜ਼ ਨਹੀਂ ਮਿਲ ਰਿਹਾ ਸੱਤਾਂ ਦੇ ਪਾਉਣ ਨੂੰ। ਮੈਂ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਛੋਟੇ ਵੀਰ ਮੇਰੇ, ਤੁਸੀਂ ਕਾਗਜ਼ ਇੰਨਾ ਮਹਿੰਗਾ ਨਾ ਕਰੋ, ਕਿਉਂਕਿ ਜੇ ਪਰਿਵਾਰ ਨਾ ਰਹੇ ਆਪਣੇ ਦੁਕਾਨਦਾਰੀਆਂ ਕਿੱਥੋਂ ਚੱਲਣਗੀਆਂ? ਵੀ ਇਸ ਲਈ ਤੁਸੀਂ ਹਕੀਕਤ ਦੇਖੋ, ਪੈਸਾ ਨਾਲ ਨਹੀਂ ਜਾਣਾ। ਵੀ ਇਹ ਪ- ਪੈ- ਕਾਗਜ਼ ਤੁਸੀਂ ਨਾ ਗਰੀਬ ਪਰਿਵਾਰਾਂ ਨੂੰ ਜੋ ਸਰਕਾਰੀ ਰੇਟ ਆ, ਅਸੀਂ ਡੀਸੀ ਸਾਹਿਬ ਤੋਂ ਮੰਗ ਕਰਦੇ ਆ, ਜੇ ਕੋਈ ਦੁਕਾਨਦਾਰ ਮਹਿੰਗਾ ਕਾਗਜ਼ ਵੇਚਦਾ ਉਹਦੇ ਵੀ ਤੁਰੰਤ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਅਸੀਂ ਦੇਖਿਆ ਜ਼ੀਰੋ ਸੋਲਾਂ ਉਨਾਸੀ ਆ ਨੰਬਰੇ ਵਿਚਾਰੇ ਕਹਿੰਦੇ ਕੱਲ ਦੇ ਅਸੀਂ ਫੋਨ ਲਾਈ ਜਾਂਦੇ, ਸਾਡਾ ਫੋਨ ਤੇ ਕੋਈ ਗੱਲ ਹੀ ਨਹੀਂ ਹੋਈ।
ਆਉਂਦਾਗਾ।
ਸੋ ਇਹਨਾਂ ਦਾ ਜ਼ੀਰੋ ਸੋਲਾਂ ਉਨਾਸੀ ਤੇ ਕੋਈ ਕਿਸੇ ਨਾਲ ਗੱਲਬਾਤ ਨਹੀਂ। ਤੁਸੀਂ ਜਿਹੜੇ ਸੋਲਾਂ ਉਨਾਸੀ ਵਾਲਾ ਜ਼ੀਰੋ ਸੋਲਾਂ ਉਨਾਸੀ ਵਾਲੀ ਦੋ ਸੌ ਤੇਤੀ ਜ਼ੀਰੋ ਇਕੱਤੀ ਨੰਬਰ ਲਾਇਆ, ਉਹ ਰੈੱਡ ਕਰਾਸ ਦਾ ਨੰਬਰ ਆ, ਉਹ ਤੇ ਤੁਸੀਂ ਕਹਿੰਦੇ ਹੋ ਕਿਸੇ ਨੂੰ ਗਰੀਬ ਪਰਿਵਾਰ ਨੂੰ ਦੱਸੋ ਕਿਹੜੇ ਨੂੰ ਕਾਗਜ਼ ਮਿਲੇ ਨੇ?
ਕਿਸੇ ਨੂੰ
ਗਰੀਬ ਪਰਿਵਾਰ ਸਾਰੇ ਸੱਤਾ ਚੋਈ ਨਾਲ ਬੁਰੇ ਹਾਲ ਨੇ, ਨਿੱਕੇ ਨਿੱਕੇ ਬੱਚੇ ਆ ਇਹਨਾਂ ਦੇ ਰੋਲ ਰਹੇ ਨੇ। ਤੁਸੀਂ ਅੱਜ ਦੇਖੋ ਜਾ ਕੇ ਮੋੜ ਨਾਭਾ ਦੇ ਵਿੱਚ ਇੱਕ ਪਰਿਵਾਰ ਜਮਾ ਖਤਮ ਹੋ ਗਿਆ, ਜਿਨ੍ਹਾਂ ਦੇ ਮੀਆਂ ਬੀਬੀ ਦੋਨਾਂ ਦੀ ਮੌਕੇ ਤੇ ਮੌਤ ਹੋ ਗਈ, ਦੋ ਪਰ- ਬੱਚੇ ਉਹਨਾਂ ਦੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ। ਅਸੀਂ ਇਹ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਪਿੰਡਾਂ ਦੇ ਵਿੱਚ ਆਓ, ਪਿੰਡਾਂ ਦੇ ਵਿੱਚ ਆ ਕੇ ਦੇਖੋ ਵੀ ਕੀ ਹਾਲ ਨੇ ਗਰੀਬ ਲੋਕਾਂ ਦੇ। ਰਹਿਣ ਨੂੰ ਸੱਤ ਨਹੀਂ ਰਹੀ ਇਹਨਾਂ ਦੀ, ਘਰ ਖਤਮ ਹੋ ਗਏ, ਬੱਚੇ ਰੋਲ ਰਹੇ ਨੇ। ਇਸ ਲਈ ਅਸੀਂ ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਹਾਂ, ਇਕੱਲਾ ਲੈਬ ਹੋ ਕੇ ਨਹੀਂ ਸਰਨਾ, ਪਿੰਡਾਂ ਦੇ ਵਿੱਚ ਆਓ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਐਮਐਲਏ ਬਣਾਇਆ, ਵੀ ਇਸ ਲਈ ਤੁਸੀਂ ਸਾਰੇ ਪਿੰਡਾਂ ਦੇ ਵਿੱਚ ਆਓ ਆਪਣੇ ਆਪਣੇ ਸਾਰੇ। ਅਸੀਂ ਤਾਂ ਬੇਨਤੀ ਕਰਦੇ ਹਾਂ, ਸਾਡੇ ਸ- ਜਿੰਨੀ ਵੀ ਕਾਂਗਰਸ ਸਮੁੱਚੀ ਟੀਮ ਆ, ਅਸੀਂ ਕਹਿੰਦੇ ਹਾਂ ਜਿਹੜਾ ਵੀ ਕੋਈ ਜ਼ਰੂਰਤਮੰਦ ਪਰਿਵਾਰ ਆ, ਸਾਡੇ ਕ- ਕਾਂਗਰਸ ਦੇ ਜਿਹੜੇ ਵੀ ਮਰਜ਼ੀ ਵਰਕਰ ਨਾਲ ਤੁਸੀਂ ਕੰਟੈਕਟ ਕਰੋ, ਸਾਡੀ ਕਾਂਗਰਸ ਪਾਰਟੀ ਸਾਰਿਆਂ ਦੇ ਨਾਲ ਖੜੀ ਆ। ਤੁਸੀਂ ਦੇਖਿਆ ਸਾਡਾ ਮ, ਪੰਜਾਬ ਪ੍ਰਧਾਨ, ਸਾਡੇ ਚਾਰੇ ਜ਼ਿਲ੍ਹਾ ਪ੍ਰਧਾਨ, ਸਾਡਾ ਬਰਨਾਲਾ ਦਾ ਐਮਐਲਏ ਕੁਲਦੀਪ ਸਿੰਘ ਕਾਲਾ ਢਿੱਲੋਂ, ਜਿੰਨੇ ਸਾਡੇ ਸਾਬਕਾ ਚੇਅਰਮੈਨ ਨੇ, ਸਾਰੇ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ। ਵੀ ਇਸ ਲਈ ਐਮਐਲਏ ਸਾਹਿਬ, ਮੰਡੀ ਦੇ ਵਿੱਚ ਖੜ ਕੇ ਤੁਸੀਂ ਵੀਡੀਓ ਪਾਤੀ ਵੀ ਪਿੰਡਾਂ ਦੇ ਵਿੱਚ ਕੋਈ ਨੁਕਸਾਨ ਨਹੀਂ, ਆ ਕੇ ਦੇਖੋ ਤੁਸੀਂ ਪੱਖੋਂ ਦੇ ਵਿੱਚ ਕਿੰਨਾ ਨੁਕਸਾਨ ਹੋਇਆ। ਦੇਖੋ ਸਾਰੇ ਗਰੀਬ ਘਰ- ਘਰਾਂ ਦੇ ਘਰ ਡਿੱਗਣ ਵਾਲੇ ਹੋਏ ਪਏ ਨੇ, ਸਾਰੇ ਕਿਸੇ ਨੂੰ ਕਾਗਜ਼ ਨਹੀਂ ਮਿਲਿਆ।
ਕੋਈ ਕਾਗਜ਼ ਨਹੀਂ ਮਿਲਿਆ ਜੀ ਸਾਨੂੰ।
ਤੁਹਾਨੂੰ ਭਾਈ ਸਰਕਾਰ ਵੱਲੋਂ ਮਿਲਦੀ ਆ ਕੋਈ
ਨਾ, ਕੋਈ ਸਹੂਲਤ ਨਹੀਂ, ਕੋਈ ਜੀ। ਕੋਈ ਕਹਿ ਕੇ ਦਿਖਾਵੇ ਸਾਨੂੰ, ਕਹਿ ਕੇ ਦਿਖਾਵੇ।
ਦੱਸੋ ਕੀ ਸਹੂਲਤ ਮਿਲਦੀ ਆ? ਸਰਕਾਰ ਅਧਿਕਾਰੀ ਆਇਆ ਕੋਈ ਤੁਹਾਡੇ ਕੋਲੇ?
ਨਾ, ਕੋਈ ਨਹੀਂ ਆਇਆ ਜੀ।
ਕੋਈ ਪ੍ਰਸ਼ਾਸਨ ਅਧਿਕਾਰੀ ਆਇਆ?
ਕੋਈ ਨਹੀਂ ਆਇਆ ਜੀ।
ਆ ਦੇਖੋ ਐਮਐਲਏ ਸਾਹਿਬ,
ਆਹ ਸਾਡੀ ਕਣਕ ਬਾਰੇ ਵੀ ਕੱਟ ਕੱਟ, ਜਿਹੜੇ ਹੁਣ ਮੇਰੇ ਘਰਾਂ ਵਾਲੀ ਸੱਠ ਸਾਲ ਦੀ ਹੈ, ਉਹਦੀ ਕਣਕ ਵੀ ਕੱਟਦੀ। ਲੈ, ਦੱਸੋ।
ਬਹੁਤ ਮਾੜੀ ਗੱਲ ਆ।
ਕਣਕ ਦਾ ਕਣਕ ਜੀ ਸਾਡਾ ਸਾਰਾ ਕੁਝ ਕੱਟੀ ਜਾਂਦੇ ਜੀ।
ਤੇ ਸਾਰਾ ਕੁਝ ਸਾਡਾ ਕੋਈ ਸਾਨੂੰ ਕੋਈ ਨਹੀਂ ਮਿਲਦਾ।
ਗਰੀਬਾਂ ਨਹੀਂ ਮਿਲ ਰਿਹਾ ਜੀ।
ਜਿਹੜੇ ਦਿੱਤੀਆਂ ਨੇ ਤਰਪਾਲਾਂ, ਉਹ ਆਪਣੇ ਉਧਰ ਵੰਡਤੀਆਂ ਉਹਨੇ, ਸਾਨੂੰ ਕੁਝ ਨਹੀਂ ਦਿੱਤਾ।
ਐਮਐਲਏ ਸਾਹਿਬ, ਇਹਨਾਂ ਦੀ ਖੁਦ ਵੋਟ ਹੀ ਕੱਟੀ ਆ।
ਵੋਟਾਂ ਹੀ ਕੱਟਤੀਆਂ ਜੀ ਸਾਡੀਆਂ ਗਰੀਬਾਂ ਦੀਆਂ।
ਹਾਂ, ਸਾਨੂੰ ਕੁਝ ਨਹੀਂ
ਦੱਸੋ ਵੀ ਅਸੀਂ ਕੀ
ਮਾਤਾ ਅੱਗੇ ਆਓ, ਅੱਗੇ ਆਓ, ਇਧਰਲੇ ਪਾਸੇ ਆ ਕੇ ਬੋਲੋ।